ਮੈਂ ਡੀਐਮਸੀ ਮੇਰਾ ਇਲਾਜ ਚੱਲਦਾ ਪਿਆ ਜੀ।
ਅਸੀਂ ਮੌਕੇ ਤੇ ਸੀ ਉਦੋਂ ਭੈਣ
ਹੈ ਕੀ ਹੋਇਆ ਕੀ ਹੈ?
ਮੂਹਰੇ ਗੱਡੀਆਂ
ਮੇਰੇ ਨਾ ਗੱਡੀ 'ਚ ਮਾਰੋ ਸਕੇਸ।
ਦੋ ਹੋਰ ਪਈਆਂ ਜੀ।
ਡੀਐਮਸੀ ਤੋਂ ਆਇਆ ਹੁਸ਼ਿਆਰਪੁਰੋਂ ਨੂੰ ਚੱਲਾ ਸੀਗਾ।
ਤਾਂ ਜਾਣ ਕੇ ਗੱਡੀ ਭੰਨੀ, ਜਾਣ ਕੇ ਗੱਡੀ ਭੰਨੀ।
ਇਹ ਭੰਨੀ ਕਿਹਨੇ? ਇਹ ਕਿਹਨੇ ਭੰਨੀ ਹੈ ਜੀ?
ਆਹ ਗੱਡੀ ਵਾਲਿਆਂ ਨੇ ਭੰਨੀ।
ਇਹ ਵਾਲੇ ਨੇ ਮੋੜ
ਪਹਿਲੀ ਵਾਰ ਦੇਖਿਆ ਤੇ ਇਹਨਾਂ
ਨੋਟ ਕਰ ਹਾਂ।
ਗੱਡੀ ਹੋਰ ਵੀ ਬਹੁਤ ਕੁਛ ਆ, ਰੋੜਾ ਰੂੜਾ ਵੀ ਸੀਗੀਆਂ।
ਚੱਕ ਲਈਆਂ, ਕੱਢ ਰਹੀਆਂ।
ਹੋਰ ਵੀ ਸਮਾਨ ਪਿਆ ਜੀ।
ਹਾਂਜੀ ਬ੍ਰਦਰ, ਕੀ ਨਾਮ ਤੁਹਾਡਾ?
ਪਵਨ।
ਪਵਨ ਕੁਮਾਰ ਜੀ, ਇਹ ਕੀ ਸਾਰਾ ਮਾਮਲਾ ਹੋਇਆ ਯਾਰ, ਦੱਸੋ, ਤੁਸੀਂ ਇੱਥੇ ਮੌਕੇ ਤੇ ਸੀ।
ਮੌਕੇ ਤੇ ਜੀ ਮੈਂ ਆ ਰਿਹਾ ਸੀ ਤੇ ਮੈਂ ਕਿਹਾ ਘਰ ਮੁੜਨ ਲੱਗਾ ਗਲੀ ਨੰਬਰ ਚਾਰ ਤੋਂ, ਇਸ ਤੇ ਦੇਖਿਆ ਰਸ਼ ਪਿਆ ਹੋਇਆ ਬਹੁਤ ਜ਼ਿਆਦਾ। ਅਸੀਂ ਇੱਥੇ ਖੜ ਗਏ, ਖੜ ਕੇ ਦੇਖਿਆ ਜੀ ਇਹਨਾਂ ਤਿੰਨ ਚਾਰ ਗੱਡੀਆਂ ਸੀ ਜਿਹੜੀ ਆਪਸ ਵਿੱਚ ਠੁੱਕੀਆਂ ਆ। ਜਿਹੜੀ ਫਸਟ ਵਾਲੀ ਗੱਡੀ ਸੀ ਉਹ ਤੇ ਭੱਜ ਗਈ ਆ। ਇਹਨਾਂ ਦਾ ਮਤਲਬ ਦੋ, ਇੱਕ ਬਜ਼ੁਰਗ ਸੀ ਬਹੁਤ ਜ਼ਿਆਦਾ, ਇੱਕ ਤੇ ਕੁਛ ਮੁੰਡਾ ਸੀ ਤਲਵਾੜੇ ਦਾ, ਪਤਾ ਨਹੀਂ ਕਿੱਥੋਂ ਦਾ ਦੱਸ ਰਿਹਾ। ਮੈਂ ਉਹਨਾਂ ਦਾ ਦੋਨਾਂ ਦਾ ਸਮਾਪਤ ਕੀਤਾ, ਮੈਂ ਕਿਹਾ ਤੁਸੀਂ ਚਲੋ ਯਾਰ ਛੱਡੋ ਤੁਸੀਂ, ਹਾਂਜੀ, ਤੁਸੀਂ ਜਾਓ ਆਪਣੇ ਆਪਣੇ, ਤੁਸੀਂ ਨਾ ਨਾ ਤੁਸੀਂ ਲੈਣਾ ਨਾ ਉਹਨੇ ਕੁਛ ਦੇਣਾ, ਠੀਕ ਆ, ਤੁਸੀਂ ਇੱਥੇ ਖਤਮ ਕਰੋ।
ਸਮਝੌਤਾ ਕਰਵਾਤਾ ਵੀ ਤੁਸੀਂ ਜਾਓ।
ਖਤਮ ਕੀਤੇ ਯਾਰ, ਮੈਂ ਉਹਨਾਂ ਗੱਡੀ 'ਚ ਮੁੰਡੇ ਨੂੰ ਬਿਠਾਇਆ, ਮੁੰਡਿਆ ਉਤਰਿਆ, ਉਹ ਰਾਡ ਕੱਢੀ, ਰਾਡ ਕੱਢਣ ਤੇ ਹੀ ਜਿੱਦਾਂ ਮਤਲਬ ਉਹਨੇ ਉਹਦੇ ਉੱਤੇ ਹਮਲਾ ਕਰਤਾ ਮੁੰਡੇ ਤੇ, ਬਜ਼ੁਰਗ ਤੇ।
ਅਹ ਇਹ ਜਿਹੜਾ ਹੁਸ਼ਿਆਰਪੁਰ ਵਾਲੀ ਗੱਡੀ ਆ ਪੀਬੀ,
ਹਾਂਜੀ। ਉਹ ਕਿਸੇ ਮੁੰਡਿਆਂ ਕੋ ਨਹੀਂ ਦੇਖ ਹੋਇਆ ਤੇ ਮੁੰਡੇ ਖੜੇ ਸੀ ਤੇ ਉਹ ਚਲੋ ਉਹਨਾਂ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹ ਮੁੰਡਿਆਂ ਤੇ ਵੀ ਹਮਲਾ ਕਰਨ ਲੱਗ ਪਿਆ ਉਹ। ਫਿਰ ਮੁੰਡਿਆਂ ਫੜ ਕੇ ਉਹਨਾਂ ਨੇ ਕੁੱਟਿਆ ਉਹਨੂੰ, ਕੁੱਟ ਕੇ ਅਸੀਂ ਫਿਰ ਫੜ ਕੇ ਉਹਨੂੰ ਬਿਠਾਇਆ ਇੱਕ ਸਾਈਡ ਤੇ। ਫਿਰ ਉੱਥੇ ਕਿਸੇ ਨੇ ਮਤਲਬ ਮੁਲਾਜ਼ਮਾਂ ਨੂੰ ਫੋਨ ਕਰਕੇ ਮੁਲਾਜ਼ ਉੱਥੇ ਅੱਧੇ ਘੰਟੇ ਪੌਣੇ ਘੰਟੇ ਬਾਅਦ ਮੁਲਾਜ਼ਮ ਵੀ ਆ ਗਏ।
ਜਿਹੜੇ ਆ ਗੱਡੀ ਦੇ ਪੰਜੇ ਸਾਰੇ ਸ਼ੀਸ਼ੇ ਟੁੱਟੇ ਵੈਗਨਰ ਵਾਲਾ, ਇਹਦਾ ਮਤਲਬ ਕੋਈ ਗਲਤੀ ਨਹੀਂ ਸੀ ਬਜ਼ੁਰਗ ਬਜ਼ੁਰਗ ਦੀ?
ਨਹੀਂ ਨਹੀਂ, ਇਹਦੀ ਕੋਈ ਗਲਤੀ ਨਹੀਂ ਬੰਦੇ ਦੀ।
ਉਹ ਜਿਹੜਾ ਪੁਲਿਸ ਮੁੰਡੇ ਲੈ ਕੇ ਗਏ ਸੀ, ਉਹਨੇ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ।
ਹਾਂਜੀ, ਕੁਛ ਪਤਾ ਨਹੀਂ ਉਹਨੇ ਨਸ਼ਾ ਵੀ ਕੀਤਾ ਹੋਇਆ, ਕੁਛ ਲੱਗ ਵੇਦਾ ਹੀ ਰਿਹਾ ਜਿਹਨੇ ਉੱਤੇ ਹਮਲਾ
ਹਾਂ। ਉਹਦੇ ਗੱਡੀ 'ਚ ਉਹਦੇ ਗੱਡੀ 'ਚੋਂ ਕੀ ਮਿਲਿਆ ਉਹਦੀ ਗੱਡੀ 'ਚੋਂ?
ਗੱਡੀ ਸੱਬਲ ਸੁੱਬਲ ਸੀ ਉਹਦੇ, ਸੱਬਲ ਸੀ, ਰਾਡ ਰਾਡਾ ਵਗੈਰਾ ਸੀ ਦੋ ਤਿੰਨ।
ਹਾਂਜੀ, ਕੀ ਇੱਕ ਐਕਸੀਡੈਂਟ ਹੋਇਆ ਕੀ?
ਐਕਸੀਡੈਂਟ ਨੇ ਜੀ, ਪਿੱਛੋਂ ਲਿਆ ਗੱਡੀ ਮਾਰੀ ਜੀ।
ਹਾਂਜੀ।
ਗੱਡੀ ਮਾਰੀ ਤਾਂ ਸਾਡਾ ਵੀ ਬੰਪਰ ਬੰਪਰ ਟੁੱਟ ਗਿਆ, ਉਹਨਾਂ ਦੇ ਮੂਹਰੇ ਕੁਛ ਨੁਕਸਾਨ ਹੋ ਗਿਆ।
ਹਾਂਜੀ।
ਉਤਰੇ ਕਹਿੰਦੇ ਨਹੀਂ, ਸਾਨੂੰ ਨੁਕਸਾਨ ਭਰ ਕੇ ਦਿਓ। ਮੈਂ ਕਿਹਾ ਭਾਜੀ, ਮੈਂ ਤਾਂ ਅੱਗੇ ਡੀਐਮਸੀ ਤੋਂ ਆ ਰਿਹਾ, ਮੈਂ ਤਾਂ ਇਲਾਜ ਕਰਾਉਣਾ ਪਿਆ, ਮੇਰਾ ਵੀ ਟੁੱਟ ਗਿਆ, ਤੁਸੀਂ ਤੁਸੀਂ ਆਪੇ ਠੀਕ ਕਰਾ ਲਓ, ਮੈਂ ਵੀ ਠੀਕ ਕਰਾ ਲੂੰਗਾ ਆਪੇ।
ਹਾਂਜੀ।
ਕਹਿੰਦਾ ਨਹੀਂ ਜੀ। ਫਿਰ ਮਾੜਾ ਜਿਹਾ ਫਿਰ ਕਰਨ ਲੱਗਾ ਤੇ ਨਾਲ ਹੀ ਫਿਰ ਗੱਡ ਰਾਡ ਕੱਢੀ ਤੇ ਮੇਰੀ ਗੱਡੀ ਸਾਰੀ ਤੋੜਤੀ ਤੇ ਮੇਰੇ ਸਿਰ 'ਚ ਹੀ ਮਾਰਤੀ।
ਹਾਂਜੀ।
ਤੇ ਕਿੰਨੇ ਕਿੰਨੇ ਨੌਜਵਾਨ ਸੀ ਗੱਡੀ ਦੇ ਵਿੱਚ ਜਿਹਨਾਂ ਨੇ ਰੋਡਾਂ ਮਾਰੀਆਂ ਗੱਡੀ?
ਤੁਸੀਂ
ਦੋ ਜਾਣੇ ਸੀਗੇ ਜੀ, ਇੱਕ ਦੌੜ ਕੇ ਆਇਆ,
ਦੋ ਜਾਣੇ ਸੀ?
ਹੂੰ।
ਇਹ ਮਾਰੀ ਇੱਕ ਨੇ ਹੀ ਹੈ ਜਿਹੜੇ ਫੜਿਆ ਆ।
ਅੱਛਾ, ਤੇ ਗੱਡੀ ਸਾਰੀ ਭੰਨ ਦਿੱਤੀ ਆ?
ਹਾਂਜੀ।
ਗੱਡੀ ਸਾਰੀ ਟੋਟਲੀ ਕੰਡਮ ਕਰਤੀ ਮੇਰੀ।
ਅੰਕਲ ਜੀ, ਤੁਸੀਂ ਕਿੱਥੋਂ ਕਿੱਥੇ ਆ ਰਹੇ ਸੀਗੇ?
ਮੈਂ ਡੀਐਮਸੀ ਤੋਂ ਹੁਸ਼ਿਆਰਪੁਰ ਜਾਂਦਾ ਜੀ, ਰੋਜ਼ ਡੇਲੀ ਜਾਂਦਾ ਜੀ ਮੇਰਾ।
ਹੁਸ਼ਿਆਰਪੁਰ ਜਾਣ, Daily up down?
Daily ਮੇਰਾ ਅ, ਅ, ਉਹ ਚੱਲਦਾ ਪਿਆ, ਕੀ ਕੀ ਕਹਿੰਦੇ ਹੁੰਦੇ ਇਹ ਕਿੰਨੇ ਮਿੰਟ ਚੱਲਦਾ ਪਿਆ ਮੇਰਾ।
ਟ੍ਰੀਟਮੈਂਟ ਚੱਲਦਾ ਹੈ।
ਹਾਂਜੀ।
ਨਹੀਂ, ਤੇ ਮਤਲਬ ਜਦੋਂ ਤੁਹਾਡੇ ਤੇ ਹਮਲਾ, ਜਿਹੜੀ ਤੁਹਾਡੇ ਸੱਟ ਲੱਗੀ, ਤੁਹਾਡੇ ਵੀ ਮਾਰਿਆ ਕੁਝ?
ਨਹੀਂ, ਮੇਰੇ ਹੱਥ ਪਾਸ ਸਬਲ ਮਾਰੀ ਜੀ।
ਹਾਂਜੀ।
ਉਹ ਅ, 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 ਰਾਡ ਨਹੀਂ ਹੁੰਦੀ ਏਡੀ ਵੱਡੀ,
ਹਾਂਜੀ।
ਹਾਂਜੀ ਹਾਂਜੀ।
ਹਾਂਜੀ।
ਉਹ ਮਾਰੀ ਜੀ। ਉਹ ਪੁਲਿਸ ਵਾਲੇ ਲਿਆਂਦੀ ਹੈ, ਫੜ ਕੇ ਲਿਆਂਦੀ, ਨਾਲ ਲਿਆਂਦੀ ਚੁੱਕ।
ਤੇ ਫਿਰ ਉਹਨੂੰ ਨੌਜਵਾਨ ਨੂੰ ਫੜ ਲਿਆ ਪੁਲਿਸ ਨੇ?
ਹਾਂ, ਨੌ ਵਜੇ ਨੂੰ ਫੜ ਲਿਆ ਜੀ।
ਪੁਲਿਸ ਲੈ ਗਈ ਜੀ ਮੌਕੇ 'ਤੇ?
ਹਾਂ, ਉਹ ਮੌਕੇ ਤੇ ਲੈ ਗਏ ਜੀ ਉਹ।
ਤੇ ਕੀ ਮੰਗ ਕਰਦੇ ਆ ਤੁਸੀਂ?
ਮੰਗ ਮੇਰਾ ਹੁਣ ਸਾਰਾ ਜਿੰਨਾ ਵੀ ਕਲ- ਕ- ਕ- ਮੇਰੇ ਕੋਲ ਮੈਂ ਮੈਗਨਾ ਜੀ, ਮੈਗਨਾ।
ਗ- ਗੱਡੀ ਕਿਹੜੀ ਹੈ ਜੀ ਆਪਣੀ ਜਿਹੜੇ ਨੁਕਸਾਨ ਹੋਇਆ? ਹੈਂ ਜੀ? ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜਿੱਦਾਂ?
ਮੈਂ ਹੁਣ ਇੱਦਾਂ ਜੀ, ਮ, ਸਾਰਾ ਮੇਰਾ ਜਿੰਨਾ ਵੀ ਨੁਕਸਾਨ ਆ ਮੇਰਾ ਭਰ ਦੇਵੇ ਬਸ।
ਮਿਹਰਬਾਨੀ।
ਹਾਂਜੀ।
ਹਾਂਜੀ, ਇਹ ਇੱਕ ਐਕਸੀਡੈਂਟ ਹੋਇਆ, ਇਹਦੀ ਜਾਣਕਾਰੀ ਦਿਓ ਸਰ।
ਜਾਣਕਾਰੀ ਜੀ ਇਦਾਂ ਹੋਈ ਆ, ਆ ਬੱਤੀ ਨੰਬਰ ਹੁਸ਼ਿਆਰਪੁਰ ਦੀ ਗੱਡੀ ਆਈ ਸੀ, ਇਹਦੇ ਮੋਹਰੇ ਕੋਈ ਗੱਡੀ ਹੋਰ ਲੱਗ ਗਈ ਸੀ, ਉਹ ਨਿਕਲ ਗਿਆ ਤੇ ਇਹਨੇ ਪਤਾ ਕੀ ਕੀਤਾ, ਇਹਦੇ ਪਿੱਛੇ ਇੱਕ ਹੋਰ ਗੱਡੀ ਲੱਗੀ ਸੀ। ਇਹਨੇ ਇਹਨੇ ਨਸ਼ਾ ਕੀਤਾ ਹੋਇਆ ਸੀ ਪੂਰੀ ਤਰ੍ਹਾਂ, ਇਹਨੇ ਨਸ਼ਾ ਉ- ਇਹ ਉਤਰਿਆ, ਨਸ਼ਾ ਕੀਤਾ ਹੋਇਆ ਸੀ, ਇਹਨੇ ਚੱਕ ਕੇ ਗੱਡੀ ਦੇ ਪਹਿਲਾਂ ਮੋਹਰੇ ਸ਼ੀਸ਼ੇ ਨੂੰ ਰੋਡ ਮਾਰੀ, ਫਿਰ ਆਲੇ ਦੁਆਲੇ ਰੋਡਾਂ ਨੂੰ ਸ਼ੀਸ਼ੇ ਨੂੰ ਮਾਰ ਕੇ ਉਹ ਵਿਚਾਰੇ ਬਜ਼ੁਰਗ ਬੰਦੇ ਦਾ ਸਿਰ ਪਾੜਿਆ। ਇੰਨੀ ਜ਼ੋਰ ਦੀ ਨਾਲ ਰੋਡਾਂ ਦੋ ਰੱਖੀਆਂ ਸੀ, ਇੱਕ ਉਹਨੇ ਗੱਡੀ 'ਚ ਰੱਖੀ ਸੀ ਜੈਕ ਰੋਡ ਤੇ ਇੱਕ ਰੱਖੀ ਸੀ ਉਹਨੇ ਦੂਜੀ ਰੋਡ ਆਪਣੀ ਸਰੀਏ ਦੀ, ਪੱਚੀ ਨੰਬਰ ਸਰੀਆ, ਮੋਟਾ ਸਰੀਆ ਉਹਨੇ ਰੱਖਿਆ ਸੀ ਗੱਡੀ ਦੇ ਵਿੱਚ।
ਤੇ ਕਿੰਨੇ ਲੋਕ ਸਵਾਰ ਸੀ ਇਹਦੇ ਵਿੱਚ?
ਇਹਦੇ 'ਚ ਜੇ ਇੱਕੋ ਬੰਦਾ ਸੀ ਇਹ ਤਾਂ,
ਜਿਹੜੀ
ਜਿਹੜੀ ਦੂਜੀ ਗੱਡੀ 'ਚ
ਇੱਕ ਨੱਠ ਗਿਆ ਕਹਿੰਦੇ, ਦੋ ਬੰਦੇ ਸੀ ਜੀ।
ਜਿਹੜੀ ਦੂਜੀ ਗੱਡੀ ਜਿਹੜਾ ਇਹ ਬਜ਼ੁਰਗ
ਉਹ ਤਾਂ ਜੀ ਨਿਕਲ ਗਈ ਪਹਿਲਾਂ, ਜਿਹੜੀ ਜਿਹੜੀ ਪਹਿਲ- ਇਹਦੇ ਵਿੱਚ ਵੱਜੀ ਸੀ।
ਨਹੀਂ, ਜਿਹੜੀ ਗੱਡੀ ਦੇ ਰੋਡਾਂ ਮਾਰੀਆਂ ਉਹ 'ਚ ਕਿੰਨੇ ਲੋਕ ਸਵਾਰ ਸੀ?
ਉਹ 'ਚ ਤਾਂ ਇੱਕੋ ਬੰਦਾ ਸੀ ਜੀ, ਬਜ਼ੁਰਗ ਬੰਦਾ ਸੀ। ਉਹਦੇ ਉਹਦਾ ਮੁੰਡਾ ਵੀ ਸੀ ਨਾਲ, ਉਹਦਾ ਮੁੰਡਾ ਪਤਾ ਨਹੀਂ ਕਿੱਧਰ ਚਲਾ ਗਿਆ ਹੋਣਾ।
ਬਜ਼ੁਰਗ ਨੂੰ ਵੀ ਕੁੱਟਿਆ ਜੀ?
ਤੇ ਬਜ਼ੁਰਗ ਦੇ ਸੱਟਾਂ ਵਗੈਰਾ ਮਾਰੀਆਂ ਇਹਨਾਂ ਨੇ?
ਹਾਂਜੀ ਜੀ, ਉਹਦੇ ਰੋਡ ਮਾਰੀ ਸਿਰ ਤੇ ਖਿੱਚ ਕੇ ਜੀ ਸਿਰ 'ਚ।
ਕੋਈ ਪਤਾ ਚੱਲਿਆ ਕਿੱਥੋਂ ਕਿੱਥੇ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਜੀ ਇਹ ਬੱਤੀ ਨੰਬਰ ਹੁਸ਼ਿਆਰਪੁਰ ਨੂੰ ਜਾ ਰਿਹਾ ਸੀ ਬੰਦਾ ਕਹਿੰਦੇ।
ਨੇ ਉਹ ਗੱਡੀ ਸਾਰੀ ਤੋੜਤੀ ਉਹਨਾਂ ਨੇ ਜੀ, ਰੋਡਾ ਮਾਰ ਮਾਰ ਕੇ ਗੱਡੀ ਸਾਰੀ ਤੋੜਤੀ।
ਨਹੀਂ, ਹੁਣ ਇੱਥੇ ਦੋ ਗੱਡੀਆਂ
ਗੱਡੀ ਜੀ ਸਾਰੀ ਭੰਨ ਦਿੱਤੀ ਪੂਰੀ ਤਰ੍ਹਾਂ ਜੀ, ਪਿਛਲਾ ਸ਼ੀਸ਼ਾ ਵੀ ਭੰਨਿਆ, ਸਾਈਡਾਂ ਵਾਲੇ ਸ਼ੀਸ਼ੇ ਵੀ ਭੰਨ ਦਿੱਤੇ, ਫਰੰਟ ਸ਼ੀਸ਼ਾ ਵੀ ਭੰਨਿਆ।
ਦੋ ਗੱਡੀਆਂ ਖੜੀਆਂ ਇੱਥੇ ਇੱਥੇ ਜਿਹੜੀਆਂ ਹੁਣ ਦੋ ਗੱਡੀਆਂ ਖੜੀਆਂ
ਤੇ ਪਤਾ ਨਹੀਂ ਕਿੱਥੋਂ ਇਹਨਾਂ ਨੂੰ ਨਸ਼ਾ ਮਿਲਦਾ ਹੈ, ਜਿਹੜਾ ਇਦਾਂ ਦਾ ਨਸ਼ਾ ਕਰਕੇ ਇਹ ਆਉਂਦੇ ਆ ਤੇ ਜਿਹੜੇ ਆਪਣੇ ਬੇਕਸੂਰ ਆ ਵਿਚਾਰੇ, ਜਿਨ੍ਹਾਂ ਦਾ ਕੋਈ ਵੀ ਕ- ਉਹ ਕ- ਕਸੂਰ ਹੀ ਨਹੀਂ ਹੁੰਦਾ ਹੈਗਾ, ਉਹਨਾਂ ਦੇ ਰੋਡਾਂ ਮਾਰਦੇ ਆ ਜੀ।
ਤੇ ਸਰ, ਹੁਣ ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਮੈਂ ਫੋਨ ਕਰਕੇ ਜੀ ਪੁਲਿਸ ਨੂੰ ਸੱਦਿਆ ਮੈਡਮ ਨੂੰ ਜੀ।
ਤੇ ਹੁਣ ਜਿਹੜਾ ਮੁੰਡੇ ਨੇ ਰੋਡਾਂ ਮਾਰੀਆਂ ਉਹ
ਉਹ ਜੀ ਲੈ ਗਏ ਉਹਨੂੰ ਪੁਲਿਸ ਵਾਲੇ ਫੜ ਕੇ ਜੀ। ਹਾਂਜੀ ਜੀ, ਬਿਲਕੁਲ।